ਤੋੜ ਦੇਉਂਗੀ ਮਾਣ, ਤੇਰਾ ਤੋੜ ਦੇਉਂਗੀ ਮਾਣ, ਬਹੁਤਾ ਕਰੀ ਨਾ ਗਮਾਨ। ਬਾਬੇ ਦੀਪ ਸਿੰਘ ਤਾਈਂ ਹੋਣੀ ਵਾਜਾਂ ਮਾਰਦੀ, ਸਿੰਘਾ ਝੱਲੀ ਨਹੀਂ ਓ ਜਾਣੀ ਮਾਰ ਮੇਰੇ ਵਾਰ ਦੀ। ਬਾਬਾ ਦੀਪ ਸਿੰਘ ਜੀ ਕੀ ਕਹਿੰਦੇ ਆ? ਸਿੱਖੀ ਹੱਥ ਪਾਊ ਜਿਹੜਾ, ਖਾਣ ਦਿੰਦੇ ਨਹੀਂ ਓ ਗੇੜਾ। ਉਹ ਸਿੱਖੀ ਹੱਥ ਪਾਊ ਜਿਹੜਾ, ਖਾਣ ਦਿੰਦੇ ਨਹੀਂ ਓ ਗੇੜਾ। ਸਿੱਖ ਕੌਮ ਲਈ ਟੁਕੜੇ ਕਰਾਏ ਤਨ ਦੇ, ਸਿੰਘ ਹੋਣੀਏ ਕਦੇ ਨਹੀਂ ਤੇਰੀ ਈਨ ਮੰਨਦੇ। ਉਹ ਮੈਥੋਂ ਵੱਡੇ ਵੱਡੇ ਵੇਖ, ਉਹ ਮੈਥੋਂ ਵੱਡੇ ਵੱਡੇ ਵੇਖ ਸਿੰਘਾ ਹਾਰ ਗਏ, ਉਹ ਤਾਂ ਸੋਲ ਜੇ ਸਰੀਰਾਂ ਤਾਈਂ ਗਾਲ ਗਏ। ਗੱਲ ਸੱਚੀ ਮੈਂ ਸੁਣਾਵਾਂ, ਝੂਠ ਨਹੀਂਓ ਮਾਰਦੀ, ਸਿੰਘਾ ਝੱਲੀ ਨਹੀਂਓ ਜਾਣੀ ਮਾਰ ਮੇਰੇ ਵਾਰ ਦੀ। ਓ ਕਿਹੜੀ ਗੱਲ ਦਾ ਗੁਮਾਨ ਕਰੇ ਸੋਹਣੀਏ, ਓਏ ਕਿਹੜੀ ਗੱਲ ਦਾ ਗੁਮਾਨ ਕਰੇ ਸੋਹਣੀਏ, ਮੌਤ ਤੋਂ ਡਰਦੇ ਨਾ ਸਿੰਘ ਦਫਾ ਹੋਣੀਏ। ਅਸੀਂ ਸਿੰਘ ਹਾਂ ਸਜਾਏ ਗੁਜਰੀ ਦੇ ਚੰਨ ਦੇ, ਸਿੰਘ ਹੋਣੀਏ ਕਦੇ ਨਾ, ਸਿੰਘ ਹੋਣੀਏ ਕਦੇ ਨਾ ਤੇਰੀ ਈਨ ਮੰਨਦੇ। ਉਹ ਸਿੰਘਾ ਬਚ ਕੇ ਨਹੀਂ ਅੱਜ, ਸਿੰਘਾ ਬਚ ਕੇ ਨਹੀਂ ਅੱਜ ਮੈਥੋਂ ਜਾ ਸਕਦਾ, ਨਹੀਂ ਓ ਆਪਣਾ ਤੂੰ ਬਚਨ ਪੁਗਾ ਸਕਦਾ। ਲਾਲ ਪੀਲੀ ਹੋ ਕੇ, ਲਾਲ ਪੀਲੀ ਹੋ ਕੇ ਹੋਣੀ ਬਾਬੇ ਨੂੰ ਪੁਕਾਰਦੀ, ਸਿੰਘਾ ਝੱਲੀ ਨਹੀਂ ਹੋ ਜਾਣੀ ਮਾਰ ਮੇਰੇ ਵਾਰ ਦੀ।
ਉਹ ਪਾਇਆ ਦਸ਼ਮ ਪਿਤਾ ਤੋਂ, ਪਾਇਆ ਦਸ਼ਮ ਪਿਤਾ ਤੋਂ ਐਸਾ ਵਰਦਾਨ ਨੀ, ਲਾਉਣੀ ਕੌਮ ਲੇਖੇ ਆਪਣੀ ਹੈ ਇਹ ਜਾਨ ਨੀ। ਅਸੀਂ ਜ਼ਾਲਮਾਂ ਦੀ ਬੁਰੀ ਤਰ੍ਹਾਂ, ਅਸੀਂ ਜ਼ਾਲਮਾਂ ਦੀ ਬੁਰੀ ਤਰ੍ਹਾਂ ਧੌਣ ਭੰਨਦੇ, ਸਿੰਘ ਸੂਰਮੇ ਕਦੇ ਨਾ ਤੇਰੀ ਈਨ ਮੰਨਦੇ, ਤੇਰੀ ਈਨ ਮੰਨਦੇ। ਸਟਾਂਜੇ ਹੋਰ ਵੀ ਨੇ, ਮੈਂ ਬਹੁਤਾ ਤੁਹਾਡਾ ਟਾਈਮ ਨਹੀਂ ਲੈਣਾ ਚਾਹੁੰਦਾ। ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ। ਬਹੁਤ
ਬਹੁਤ ਵਧੀਆ, ਬਹੁਤ ਵਧੀਆ।
ਬਹੁਤ।
ਬੜਾ ਹੀ ਵਧੀਆ ਤਰੀਕੇ ਨਾਲ ਕਵੀ ਦਰਬਾਰ ਵੀ ਨਾਲ ਨਾਲ ਚੱਲ ਰਿਹਾ। ਸੋ ਜਾਣਾ ਕਿਸੇ ਨੇ ਨਹੀਂ, ਸਾਰਿਆਂ ਨੇ ਬਾਅਦ ਚ ਪ੍ਰੋਗਰਾਮ ਤੋਂ ਬਾਅਦ ਇਕੱਠਿਆਂ ਨੇ ਲੰਗਰ ਛਕਣਾ। ਤੇ ਪੰਜ ਚਾਰ ਸਾਡੇ ਰਾਈਟਰ ਰਹਿ ਗਏ ਨੇ ਜਿਨ੍ਹਾਂ ਨੂੰ ਅਜੇ ਸੁਣਿਆ ਜਾਣਾ, ਤੇ ਉਸ ਤੋਂ ਪਹਿਲਾਂ ਕਿ ਉਹਨਾਂ ਵਿੱਚੋਂ ਕਿਸੇ ਹੋਰ ਨੂੰ ਮੈਂ ਸੱਦਾ ਦੇਵਾਂ, ਉਹਦੇ ਤੋਂ ਪਹਿਲਾਂ ਅੱਜ ਦੇ ਇਸ ਕਿਤਾਬ ਤੇ ਚਰਚਾ ਲਈ ਵਿਸ਼ੇਸ਼ ਤੌਰ ਤੇ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਜੀ ਨੂੰ ਬੇਨਤੀ ਕੀਤੀ ਸੀ ਕਿ ਉਹ ਇਸ ਪੁਸਤਕ ਬਾਰੇ ਚਰਚਾ ਕਰਨ। ਸੋ।